ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੰਗਰੂਰ ਵਿਖੇ ਨੌਜਵਾਨ ਨੂੰ ਵੱਡਾ ਤੋਹਫਾ ਦਿੰਦਿਆਂ ਚੌਵੀ ਸੌ ਸਤਾਸੀ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਵੰਡੇ ਗਏ ਨੇ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਦੇਣਾ ਸਾਡੀ ਮੁੱਖ ਤਰਜੀਹ ਹੈ। ਤਾਂ ਉੱਥੇ ਸੀਐਮ ਮਾਨ ਨੇ ਕਿਹਾ ਕਿ ਮਿਸ਼ਨ ਰੋਜ਼ਗਾਰ ਤਹਿਤ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਵੱਖ-ਵੱਖ ਵਿਭਾਗਾਂ ਦੇ ਵਿੱਚ ਨਵੇਂ ਨਿਯੁਕਤ ਚੌਵੀ ਸੌ ਸਤਾਸੀ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਸਮੇਤ ਸਾਡੀ ਸਰਕਾਰ ਦੌਰਾਨ ਦਿੱਤੀਆਂ ਗਈਆਂ ਸਰਕਾਰੀ ਨੌਕਰੀਆਂ ਦਾ ਅੰਕੜਾ ਬਿਆਲੀ ਹਜ਼ਾਰ ਨੌ ਸੌ ਚਾਲੀ ਪਹੁੰਚ ਗਿਆ ਹੈ ਤੇ ਸਿਲਸਿਲਾ ਜਿਹੜਾ ਕਿ ਲਗਾਤਾਰ ਜਾਰੀ ਰਹੇਗਾ।
ਸਰ ਪਰਿਵਾਰ ਦੇ ਵਿੱਚ ਕੋਈ ਨੌਕਰੀ ਮਿਲ ਜੇ, ਸਰਕਾਰੀ ਨੌਕਰੀ ਮਿਲ ਜੇ, ਬਹੁਤ ਵੱਡਾ ਬਦਲਾਅ ਇੱਕ ਪਰਿਵਾਰ ਦੇ ਜੀਵ ਜੀਵਨ ਪੱਧਰ 'ਚ ਆ ਜਾਂਦਾ ਹੈ। ਕੱਲ ਵੀ ਮੈਂ ਵਿਧਾਨ ਸਭਾ 'ਚ ਇਹ ਗੱਲ ਬੋਲੀ ਸੀ ਕਿ ਜੇ ਕਿਸੇ ਪਰਿਵਾਰ ਦੇ ਵਿੱਚ ਧੀ ਨੂੰ ਨੌਕਰੀ ਮਿਲ ਗਈ, ਕਿਵੇਂ ਉਸ ਪਰਿਵਾਰ ਦਾ ਜਿਹੜਾ ਜੀਵਨ ਪੱਧਰ ਚਲਾ ਜਾਂਦਾ, ਕਿਉਂਕਿ ਅੱਗੇ ਉਹਦਾ ਜਿਹੜਾ ਜਿਹੜੀ ਸ਼ਾਦੀ ਹੋਊਗੀ, ਵਿਆਹ, ਉਹ ਵੀ ਕੋਈ ਪੜ੍ਹਿਆ ਲਿਖਿਆ ਮੁੰਡਾ ਉਹਦੇ ਬਰਾਬਰ ਦਾ ਨੌਕਰੀ ਕਰਦਾ ਹੋਊਗਾ ਅੱਗੇ, ਜਾਂ ਫਿਰ ਮੁੰਡੇ ਨੂੰ ਨੌਕਰੀ ਮਿਲ ਗਈ, ਉਹਨੂੰ ਵੀ ਕੋਈ ਵਧੀਆ ਪਰਿਵਾਰ ਦੀ ਕੁੜੀ ਜਿਹੜੀ ਨੌਕਰੀ ਕਰਦੀ ਮਿਲੂਗੀ। ਤਾਂ ਦੋਨੇ ਪਰਿਵਾਰ ਜਦੋਂ ਨੌਕਰੀ ਕਰਨਗੇ ਸਰਕਾਰ ਤੋਂ ਤੇ ਨਾਲ ਆਮਦਨੀ ਹੋਊਗੀ, ਮਾਪਿਆਂ ਨੂੰ ਤਾਂ ਖੁਸ਼ੀ ਹੋਣੀ ਹੋਣੀ ਹੈ, ਪਰ ਜੀਵਨ ਪੱਧਰ ਬਹੁਤ ਉੱਚਾ ਚੱਕਿਆ ਜਾਊਗਾ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ ਵੀ ਖੁਸ਼ੀ ਹੋਊਗੀ। ਸੋ ਅੱਜ ਮੈਂ ਤੁਹਾਨੂੰ ਤੁਹਾਡੇ ਘਰਾਂ ਦੇ ਵਿੱਚ ਪੱਚੀ ਸੌ ਰੋਜ਼ਗਾਰ ਦੇ ਦੀਵੇ ਜਗਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਨਾ। ਔਰ ਕਈ ਘਰਾਂ 'ਚ ਤਾਂ ਦੋ ਦੋ ਦੀਵੇ ਤੇ ਤਿੰਨ ਤਿੰਨ ਦੀਵੇ ਵੀ ਜਗ ਗਏ ਨੇ, ਜਿਵੇਂ ਦੱਸਿਆ ਗਿਆ। ਔਰ ਇਹ ਦੀਵੇ ਇਸੇ ਤਰ੍ਹਾਂ ਜਗਣ ਜਗਦੇ ਰਹਿਣਗੇ। ਇਹਨਾਂ ਦੀਵਿਆਂ ਦੇ ਵਿੱਚ ਤਨਖਾਹਾਂ ਵਾਲਾ, ਸੱਚੀ ਨੀਅਤ ਵਾਲਾ ਤੇ ਇਮਾਨਦਾਰੀ ਵਾਲਾ ਤੇਲ ਜਿਹੜਾ ਉਹ ਅਸੀਂ ਪਾਉਂਦੇ ਰਵਾਂਗੇ। ਇਹ ਦੀਵੇ ਜਗਦੇ ਰਹਿਣੇ ਚਾਹੀਦੇ ਆ। ਮੈਂ ਲਗਭਗ ਹਰ ਹਫਤੇ ਇੱਕ ਅੱਧਾ ਨਿਯੁਕਤੀ ਪੱਤਰ ਸਮਾਰੋਹ ਕਰਦਾ, ਤੁਹਾਡੇ ਸਾਹਮਣੇ ਲਿਖਿਆ ਪਿਆ ਬਿਆਲੀ ਹਜ਼ਾਰ ਨੌ ਸੌ ਪਲੱਸ ਹੋ ਗਈਆਂ ਸਰਕਾਰੀ, ਬਿਆਲੀ ਹਜ਼ਾਰ ਨੌ ਸੌ ਪਲੱਸ। ਹਜੇ ਦੋ ਸਾਲ ਹੋਣ ਨੂੰ ਨੌ ਦਿਨ ਬਾਕੀ ਨੇ। ਸੋਲਾਂ ਮਾਰਚ ਨੂੰ ਦੋ ਸਾਲ ਹੋਣਗੇ ਜਦੋਂ ਖਟਕੜ ਕਲਾਂ ਦੀ ਪਵਿੱਤਰ ਧਰਤੀ ਤੇ ਸਹੁੰ ਚੁੱਕੀ ਸੀ। ਦੋ ਸਾਲਾਂ 'ਚ ਅਸੀਂ ਬਿਆਲੀ ਹਜ਼ਾਰ ਨੌ ਸੌ, ਉਹ ਨੌਕਰੀ ਜਿਹਦੇ ਵਿੱਚ ਕੋਈ ਹਰਡਲ ਨਹੀਂ, ਕੋਈ ਕੋਰਟ ਦਾ।